ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਂਦੇ ਆ, ਦੋਨੇ ਹੀ ਸੂਏ ਸਵਾਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਵੀਰ ਸਿੰਘ ਹੈ ਜੀ, ਪਿੰਡ ਮਾਲਾ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
ਸਤਾਸੀ ਦੋ ਨੱਬੇ ਤੀਹ ਦੋ ਇਕਿਆਸੀ।
ਠੀਕ ਆ ਵੀਰੇ, ਦੋ ਨਗ ਆ ਜੀ ਅੱਜ।
ਹਾਂਜੀ, ਦੋ ਵੈੜਾਂ ਦੋਵੇਂ ਤਾਜ਼ੀਆਂ ਸੂਈਆਂ, ਰਾਤ ਦੀਆਂ ਸੂਈਆਂ ਗਿੱਲੀਆਂ।
ਠੀਕ ਆ ਜੀ।
ਹਾਂਜੀ।
ਇੱਕ ਨੰਬਰ ਹੈ ਤੋਂ ਕਾਲੀ ਵੈੜ ਤੋਂ ਸ਼ੁਰੂ ਕਰਦੇ। ਪਹਿਲਾਂ ਕਰਮ ਵਾਲੀ ਦੀ ਤਿਆਰੀ ਚੈੱਕ ਕਰੋ ਤੁਸੀਂ, ਐਨ ਠੋਸ ਹਵਾਨਾ। ਸੂਆ ਕਿੰਨਵਾਂ ਸੂਈ ਹੈ ਵੀਰੇ?
ਇਹ ਸੂਆ ਬਈ ਦੂਜਾ ਸੂਈ ਆ ਰੀਜਨਲ।
ਕਦੋਂ ਸੂਈ ਹੈ ਜੀ ਇਹ?
ਇਹ ਰਾਤ ਦੀ ਸੂਈ ਹੈ।
ਕਿੰਨੇ ਕ ਵਜੇ?
ਇਹ ਰਾਤ ਆਹ ਨੌ ਕੁ ਵਜੇ ਸੂਈ ਆ, ਉਹ ਮੈਨੂੰ ਲੱਗਦਾ ਗਿਆਰਾਂ ਵਜੇ ਸੂਈ ਆ, ਐਂ ਜੇ ਸੂਈ ਆ।
ਹਾਂ, ਰੀਸੋ ਰੀਸੀ ਸੂਪੀ ਆ।
ਹਾਂ,
ਠੀਕ ਆ। ਇਹਨੇ ਬੱਚਾ ਕੀ ਦਿੱਤਾ?
ਇਹਦੇ ਮਗਰ ਵੱਛਾ ਜੀ।
ਜੇਰ ਦੀ ਗਾਰੰਟੀ ਆ?
ਇਹ ਵੀਡੀਓ ਹੈਗੀ ਆਪਣੀ।
ਕਿੰਨਾ ਕੁ ਬੌਲਾ ਕੱਢਿਆ ਵੀਰੇ
ਬੋਲਾ ਇਹਦਾ ਚਾਰ ਕਿਲੋ ਕੱਢਿਆ ਜੀ।
ਪਹਿਲੀ ਚਵਾਈ ਚ?
ਹਾਂ, ਪਹਿਲੀ ਚੋਈ।
ਥਣਾਂ ਦੀ ਗਾਰੰਟੀ ਆ?
ਮੈਂ ਨਾ ਕੋਈ ਬੈਠੇ ਨਾ ਥੱਲੇ ਜੀ।
ਇੰਨੀ ਜ਼ਿੰਮੇਵਾਰੀ ਆ।
ਹਾਂ, ਇਹ ਦੁੱਧ ਬਈ ਸੋਲਾਂ ਸਤਾਰਾਂ ਲੀਟਰ ਤਾਂ ਨਾਰਮਲ ਹੈ, ਕੀ ਕਹਿੰਦਾ ਗਰਮੀ ਆ ਬਾਹਲਾ ਆਪਾਂ ਕਹਿੰਦੇ ਨੀ, ਅਗਲਾ ਪਾਊ ਜੇ ਦਸ ਵੀ ਦਊਗੀ, ਨਾ ਪਾਊਗਾ ਤਾਂ ਦਸ ਕਿਲੋ ਵੀ ਇਹਨੇ ਦੇ ਦੇਣਾ ਤੇ ਇਹਨੇ ਜੇ ਪਾਲੂਗਾ ਸੋਲਾਂ ਕਿਲੋ ਵੀ ਦੇ ਦੇਣਾ।
ਕਿੰਨਾ ਪਿਆ ਜੀ ਦੁੱਧ ਜੀ? ਠੀਕ ਆ, ਠੀਕ ਆ।
ਠੀਕ ਹੈ ਬਈ, ਬਸ ਦੇਊ ਮੈਂ ਜਰ ਗਈ।
ਹਾਂ, ਇਹ ਤਾਂ ਪਰ ਦੇਊ ਮੱਝਾਂ ਵਰਗਾ ਸੰਗਣਾ ਤੋਰ।
ਹਾਂ, ਠੰਡੀ ਆ,
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਦਿਖਾ ਦੇ।
ਥਣ ਪੂਰਾ ਟੌਪ ਦਾ ਲੱਗਿਆ ਵਾ, ਆਪਾਂ ਚੈੱਕ ਕਰਵਾ ਦਿੰਨੇ ਆ। ਸੋਹਣਾ ਥਣਾਂ ਦਾ ਸਾਈਜ਼ ਆ ਜੀ। ਰਾਤ ਬਾਈ ਦੱਸਦਾ ਕਿ ਲਗਭਗ ਨੌ ਕੁ ਵਜੇ ਸੂਪੀ ਸੀਗੀ। ਜੇਰ ਦੀ ਕੰਪਲੀਟ ਆ, ਉਹਦੀ ਤੁਹਾਨੂੰ ਪ੍ਰੋਪਰ ਵੀਡੀਓ ਮਿਲ ਜੂਗੀ ਜੀ। ਸੋਹਣਾ ਬਾਡੀ ਸਟਰਕਚਰ ਆ ਜੀ, ਤਿਆਰੀ ਬਹੁਤ ਕਮਾਲ ਦੀ ਆ। ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛੰਗ ਭੋਰਾ ਵੀ ਨਹੀਂ। ਕਹਿਣ ਨੂੰ ਐਵੇਂ ਬਾਹਲਾ ਕਹੀ ਜਾਗੇ ਕਿਉਂਕਿ ਸੀਜ਼ਨ ਗਰਮੀ ਦਾ ਵੀਰੇ, ਸੋਲਾਂ ਸਤਾਰਾਂ ਕਿਲੋ ਦੁੱਧ ਦੇਣ ਦਾ ਹੱਕ ਆ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਪਾਵਾਂਗੇ ਨਾ ਤਾਂ ਵੀਰੇ ਫਿਰ ਪਾਈਆ ਵੀ ਨਹੀਂ ਦੇਣਾ ਇਹਨੇ ਕਰਮ ਵਾਲੀ ਨੇ। ਪਰ ਵਜਨ ਵਜੂਦ ਦੀ ਪੂਰੀ ਚੰਗੀ ਆ, ਵੇਲ ਵੀ ਬਹੁਤ ਆ ਤੇ ਤਿਆਰੀ ਵੀ ਬਹੁਤ ਕਮਾਲ ਦੀ ਕੀਤੀ ਆ। ਇੰਨੇ ਤਿਆਰੀ ਵਾਲੀ ਦਾ ਵੀਰੇ ਦੇਣ ਦਾ ਹੱਕ ਆ। ਦੇਊ ਮੱਝਾਂ ਵਰਗਾ ਐਨ ਚਿੱਟਾ ਦੁੱਧ। ਥਣਾਂ ਦੀ ਬਾਈ ਕਹਿੰਦਾ ਇੰਨੀ ਗਾਰੰਟੀ ਹੋਊਗੀ ਕਿ ਚਾਹੇ ਕੋਈ ਧਾਰ ਵੀ ਨਾ ਮਾਰੇ, ਭੂਰ ਨਹੀਂ, ਛਿੱਟਾ ਨਹੀਂ, ਕੋਈ ਐ ਗੰਢ ਨਹੀਂ, ਮਰੋੜੀ ਨਹੀਂ, ਐਨ ਚਵਾਈ ਇੱਕ ਨੰਬਰ ਹੋਊਗੀ ਜੀ। ਬਾਕੀ ਮੇਨ ਗੱਲ ਠੰਡੀ ਸੀਲ ਆ, ਨਿਆਣਾ ਪਾਉਣਾ ਪਾ ਲੈਣ, ਨਹੀਂ ਪਾਉਣਾ ਨਾ ਪਾਉਣ। ਜਾਇਜ਼ ਜੀ ਡਿਮਾਂਡ ਤੇ ਜਿਹੜੇ ਲੈਣੇ ਹੀ ਆ ਵੀਰੇ।
ਬਹੁ ਮੈਂ ਭਲਾ ਵੀ ਸੱਤਰ ਕਰੀਏ ਕੁਛ ਕਰੀਏ, ਪੈਂਹਠ ਹਜ਼ਾਰ ਰੁਪਏ ਦੀ ਕੱਢ ਦੇ ਦੇਣਾ।
ਹੋ ਜੂ ਮਾਨਤਾਨ।
ਹਾਂ, ਮਾਨ ਤਾਂ ਆਇਆਂ ਦਾ ਖੁੱਲਾ ਕਰਾਂਗੇ ਖੁੱਲਾ
ਠੀਕ ਹੈ, ਜਾਇਜ਼ ਆ ਵੀਰੇ, ਜਮਾ ਜਾਇਜ਼ ਡਿਮਾਂਡ ਆ। ਹੋਰ ਕਿਸੇ ਕੋਲ ਹੁੰਦੀ ਤਾਂ ਪਤਾ ਨਹੀਂ ਕੀ ਮੁੱਲ ਹੋਣਾ ਸੀ। ਬਾਈ ਕਹਿੰਦਾ ਪੈਂਹਠ ਹਜ਼ਾਰ ਚੋਂ ਖੁੱਲਾ ਮਾਨਤਾਨ ਹੋ ਜਾਊਗਾ, ਨਾਰਾਜ਼ ਨਹੀਂ ਕਰਦੇ ਆਪਾਂ ਕਿਸੇ ਨੂੰ, ਤੇਰਾ ਕੌਲ ਕਰ ਲੈਣ ਜੀ। ਬਾਕੀ ਮੇਨ ਗੱਲ ਠੰਡੀ ਸੀਲ ਆ, ਨਿਆਣੇ ਦੀ ਲੋੜ ਹੁੰਦੀ ਬਾਈ, ਇੱਕ ਗੱਲ ਹੀ ਆ।
ਬਈ, ਪਾ ਨਾ ਪਾ ਯਾਰ। ਹੂੰ,
ਠੀਕ ਆ। ਦੋ ਨੰਬਰ ਨਗ ਵੀਰੇ ਜਰਸੀ, ਦੰਦੋ ਵੀਰੇ?
ਪਹਿਲਣ ਵੈੜ ਆ ਬਈ, ਦੰਦੋਂ ਦਾ ਨਹੀਂ ਵੇਖੀ ਬਈ, ਵੇਖ ਦਾਂਗੇ ਆਏ ਨੂੰ।
ਠੀਕ ਠੀਕ ਆ।
ਤੇ ਵੱਛੀ ਆ ਮਗਰ ਇਹਦੇ।
ਇਹਦੇ ਮਗਰ ਵੱਛੀ, ਜਰਸੀ ਦੀ ਵੱਛੀ ਆ ਮਗਰ, ਚੰਗੀ ਆ, ਆਪ ਵੀ ਚੰਗੀ ਆ, ਵੇਲ ਵਾਲੀ ਆ, ਕੋਈ ਉਹ ਛੋਟੀ ਜੀ ਮੰਨ ਕੇ ਨਾ ਆਵੇ।
ਹਾਂ ਬਾਈ, ਮੈਂ ਨਾ ਪੂਰੀ ਚੰਗੀ ਬਈ। ਹਾਂ ਹਾਂ, ਨਿੱਕੀ ਜੀ ਜਰਸੀ ਨਾ ਮੰਨ ਕੇ ਨਾ ਆਵੇ ਕੋਈ।
ਸਹੀ ਗੱਲ ਆ, ਚੰਗੀ ਜਰਸੀ ਆ।
ਹੂੰ ਹੂੰ ਭਲਾ ਮਾੜੀਆਂ ਮੋਟੀਆਂ ਬਾਈ।
ਇਹ ਭਲ ਪਾਈ ਬੈਠੀ ਆ ਬਾਈ ਇੱਕ ਪਾਸੇ, ਕਰ ਹੀ ਜਾਂਦਾ ਪਹਿਲੇ ਸੂਏ ਦਾ ਪਸ਼ੂ ਫਿਰ ਕਰਦਾ ਹੀ ਆ।
ਹਾਂ, ਜਮਾਂ ਤਾਜ਼ਾ ਕਰਕੇ ਆ ਵੇਲਾ ਵੀ ਭਾਲਾ ਬਾ।
ਥਣਾ ਦੀ ਗਾਰੰਟੀ ਆ ਜੇਰ ਦੀ।
ਹਾਂ ਹਾਂ, ਦੇਰ ਦੀ ਵੀ ਗਾਰੰਟੀ ਹੱਥ ਨਾਲ ਦੀ ਬਾਈ।
ਠੀਕ ਆ। ਇਹਦਾ ਕਿੰਨਾ ਬੋਲਾ ਕੱਢਿਆ ਆਪਾਂ?
ਇਹਦਾ ਢਾਈ ਤਿੰਨ ਕਿਲੋ ਕੱਢਿਆ ਜੀ।
ਢਾਈ ਤਿੰਨ ਕਿਲੋ ਕੱਢ ਲਿਆ।
ਹਾਂ,
ਠੀਕ ਆ। ਚਵਾਈ ਪੂਰੀ ਮੋਟੀ ਆ।
ਮੈਂ ਨਾ ਪੂਰੀ ਐ ਪੋਲੀ ਆਈ।
ਠੀਕ ਆ, ਗੰਨੇ ਵਰਗੀ।
ਹਾਂ ਹੂੰ ਇੱਕੋ ਜਿਹੇ ਥਾਂ ਚਾਰੇ ਪਏ।
ਕਿੰਨਾ ਪਿਆ ਜੂ ਪਹਿਲੇ ਸੂਏ? ਕਿੰਨਾ ਪਿਆ ਜੂ ਪਹਿਲੇ ਸੂਏ?
ਕਿਉਂ ਆਉਂਦਾ ਬਈ ਇਹਦਾ ਕੀ ਫਿਰ ਉਹੀ ਗੱਲ ਇਹਦੇ ਵੀ, ਇਹਦਾ ਬਾਰਾਂ ਤੇਰਾਂ ਲੀਟਰ ਕਦੇ ਨਹੀਂ ਗਿਆ।
ਹਾਂ, ਕਹਿਣ ਨੂੰ ਤਾਂ ਵੀਹ ਕਹਿ ਦੇ।
ਕੋਲ ਕਾਲਾ ਭਲਾ ਸੋਲਾਂ ਵੀ ਕਹਿ ਦਿੰਦੇ, ਲੇਵੇ ਹਿਸਾਬ ਨਾਲ ਸੋਲਾਂ ਲੀਟਰ ਇਹ ਵੀ ਦੇ ਦੂਗੀ, ਦੇਣ ਵਾਲਾ ਗੱਲਾਂ ਨਾਲ ਦੇ ਦੂਗੀ।
ਹਾਂ, ਬਾਰਾਂ ਲੀਟਰ ਤਾਂ ਕਿਤੇ ਨਹੀਂ ਗਿਆ। ਹਾਂ, ਠੀਕ ਆ।
ਇਹਦਾ ਸੇਵਾ ਤੇ ਅਗਲੇ ਦੀ ਤੇ। ਹਾਂ, ਦਿਖਾ ਦੇ।
ਤੋੜ ਕੇ ਦਿਖਾ ਦੀ ਵੀਰੇ। ਦੁੱਧ ਤਾਂ ਫਿਰ ਅਗਲਾ ਬਾਅਦ ਚ ਕਹਿ ਦਿੰਦਾ ਬਈ ਇਹਦਾ ਦੁੱਧ ਤਾਂ ਜ਼ਬਾਨ ਤੇ ਹੁੰਦਾ, ਪਰ ਜਿਹੜੀ ਸਹੀ ਗੱਲ ਆ ਵੀਰੇ ਉਹ ਸਹੀ ਆ।
ਹਾਂ ਹਾਂ,
ਕੋਈ ਬੰਦਾ ਆਊਗਾ ਜੱਜਮੈਂਟ ਆਪਦੀ ਲਾਊਗਾ, ਇਦੋਂ ਉੱਤੇ ਲਾਊ।
ਉਹ ਆਖ ਦਿੰਦੇ ਨਾ, ਆਖ ਆਖ ਦਿੰਦੇ ਨਾ ਗੱਭਣ ਤਾਂ ਬਹੁਤ ਦੇ ਦਿੰਦੀ ਆ, ਹੁਣ ਇਹ ਸੂਈਆਂ ਆਪਦੀਆਂ ਵੇਖ ਕੇ ਲੈ ਜੇ ਕੋਈ।
ਹਾਂ ਹਾਂ, ਸਹੀ ਗੱਲ ਆ। ਬਾਕੀ ਵੀਰੇ ਸੂਏ ਸਵਾਏ ਪਸ਼ੂ ਦਾ ਫਾਇਦਾ ਹੋ ਜਾਂਦਾ। ਬਾਈ ਦੇ ਘਰੇ ਇੱਕ ਡੰਗ ਚੋਲਿਓ, ਦੋ ਚੋਲਿਓ, ਤਿੰਨ ਚੋਲਿਓ, ਚਾਰ ਚੋਲਿਓ।
ਚਾਰ ਚੋਲਿਓ ਭਲਾ ਬਈ।
ਬਾਈ ਕਹਿੰਦਾ ਸੂਏ ਸਵਾਏ ਦਾ ਪਸ਼ੂ ਦਾ ਫਾਇਦਾ ਹੀ ਫਾਇਦਾ।
ਹੂੰ ਮੇਰਾ ਵੱਡੀ ਇੱਕੋ ਜਿਹੀ ਪਈ ਚਾਰੇ ਪਾਸਿਓਂ।
ਇੱਕ ਇਹਦੇ ਨਾਲ ਤਾਂ ਤੋਹਫਾ ਮਿਲ ਜਾਣਾ ਤੁਹਾਨੂੰ, ਟੌਪ ਦਾ ਜਰਸੀ ਬੱਚਾ ਮਿਲ ਜਾਣਾ।
ਹਾਂ,
ਬੱਚੀਆਂ ਦੀ ਕੀਮਤ ਤੁਹਾਨੂੰ ਵੀ ਪਤਾ ਬਈ ਕਿੰਨੀ ਆ ਅੱਜ ਕੱਲ, ਕਦਰ ਆ ਬੱਚੀਆਂ ਦੀ ਪੂਰੀ, ਤੇ ਤੁਹਾਨੂੰ ਨਗ ਫ੍ਰੀ ਮਿਲ ਜਾਣਾ। ਜੇ ਹੁੰਦਾ ਬੱਚਾ ਤਾਂ ਫੇਰ ਲੈ ਕੇ ਜਾਣਾ ਪੈਣਾ ਸੀ, ਉਹ ਵੀ ਤੁਹਾਨੂੰ ਅੱਜ ਬੱਚੀ ਮਿਲ ਜਾਣੀ ਆ। ਭਲ ਪਹਿਲੇ ਦੂਜੇ ਸੂਏ ਪਾਈ ਜਾਂਦਾ, ਬਾਕੀ ਰਾਤ ਦੀ ਸੂਈ ਆ, ਇੱਕ ਅੱਧੇ ਡੰਗ ਚ ਲੈ ਜੂਗੀ। ਇਹਦੀ ਡਿਮਾਂਡ ਕਿੰਨੀ ਆ?
ਇਹਦੀ ਡਿਮਾਂਡ ਜਾਇਜ਼ ਜੀ ਬਾਹਠ ਹਜ਼ਾਰ ਰੁਪਈਆ ਬਈ,
ਜੋੜਾ ਲੈ ਜੇ।
ਜੋੜੇ ਖੁੱਲਾ ਮਾਨਤਨ ਕਰਦਾ।
ਲਓ ਜੀ, ਬਾਹਠ ਹਜ਼ਾਰ ਰੁਪਇਆ ਜਾਇਜ਼ ਡਿਮਾਂਡ ਆ ਇਹਦੀ, ਜੋੜੇ ਚੋਂ ਮਾਨਤਾਨ ਹੋ ਜੂ ਖੁੱਲਾ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।